Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ 11 ਕੁ ਵਜੇ ਦਾ ਟਾਈਮ ਆ, ਠੀਕ 10 ਕੁ ਮਿੰਟ ਪਹਿਲਾਂ ਦੀ ਇਹ ਘਟਨਾ ਤੇ ਦੇਵੀ ਚੰਦ AND sons ਜੋ ਸੈਲਰ ਆ ਰਣਸੀਂਹ ਰੋਡ ਦੇ ਉੱਪਰ, ਉੱਥੇ ਜਿਹੜੀ ਭਿਆਨਕ ਅੱਗ ਲੱਗੀ ਸੀ, ਉਸ ਅੱਗ ਦਾ ਕੀ ਕਾਰਨ ਆ ਤੇ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਵੀ ਪਹੁੰਚੀ ਹੋਈ ਹੈ। ਤੇ ਤਮਾਮ ਤਸਵੀਰਾਂ, ਕਿਉਂਕਿ ਜਦੋਂ ਨਿਹਾਲ ਸਿੰਘ ਵਾਲਾ ਦੇ ਵਿੱਚ ਲਾਈਟ ਜਾਂਦੀ ਆ ਤਾਂ ਇੱਕੋ ਦਮ ਫਾਇਰ ਬ੍ਰਿਗੇਡ ਦੇ ਜਿਵੇਂ ਹੂਟਰ ਦੀ ਆਵਾਜ਼ ਆਉਂਦੀ ਆ, ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਦੀ ਆਵਾਜ਼ ਆਉਂਦੀ ਆ, ਕਿਉਂਕਿ ਮੌਕੇ ਤੇ ਜਦੋਂ ਫੋਨ ਕਾਲਸ ਆਏ ਨੇ ਤਾਂ ਮੈਂ ਦੱਸ ਦੇਵਾਂ ਕਿ ਨਿਹਾਲ ਸਿੰਘ ਵਾਲਾ ਤੋਂ ਹੈਪੀ ਮੋਬਾਈਲ ਵਾਲੇ ਔਰ ਵਿਕਰਾਸ ਪੈਲਸ ਦੇ ਜਗਜੀਤ ਮੈਨੇਜਰ, ਉਹਨਾਂ ਦੀ ਕਾਲ ਆਈ ਸੀ ਕਿ ਇੱਕ ਅੱਗ ਵਾਲੀ ਘਟਨਾ ਜਿਹੜੀ ਉਹ ਕਲੀਅਰ ਕਰ ਲਓ। ਤਾਂ ਮੈਂ ਦੱਸ ਦੇਵਾਂ ਕਿ ਉਹ ਦੇਵੀ ਚੰਦ AND sons ਦੇ ਜਿਹੜੇ ਸੈਲਰ ਦੇ ਵਿੱਚ ਅੱਗ ਲੱਗੀ ਸੀ। ਸੋ ਸਾਡੇ ਨਾਲ ਮੌਕੇ ਤੇ ਜਿਨ੍ਹਾਂ ਨੇ ਅੱਖੀਂ ਦੇਖੇ ਘਟਨਾ ਹੈਗੀ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ੁਭਮ ਸਿੰਗਲਾ ਜੀ।
ਸ਼ੁਭਮ ਜੀ, ਇਹ ਤੁਹਾਡਾ ਸੈਲਰ ਹੈ ਜੀ?
ਹਾਂਜੀ, ਮੇਰਾ।
ਕਿਵੇਂ ਅੱਗ ਲੱਗੀ ਸੀ?
ਸ਼ਾਰਟ ਸਰਕਟ ਦੇ ਨਾਲ ਲੱਗੀ ਜੀ। 10 ਕੁ ਵਜੇ ਤਕਰੀਬਨ ਸਾਡੇ ਮੇਰੇ ਮਨੀਮ ਦਾ ਫੋਨ ਆਇਆ ਜੀ, ਕਹਿੰਦਾ ਵੀ ਅੱਗ ਲੱਗੀ ਹੈ ਟਰਾਂਸਫਾਰਮਰ ਸ਼ਾਰਟ ਸਰਕਟ ਦੇ ਨਾਲ, ਤੇ ਅਸੀਂ ਆਏ ਤੇ ਦੇਖਿਆ ਵੀ ਕਾਫੀ ਅੱਗ ਸੀਗੀ ਜੀ ਇੱਥੇ, ਤੇ ਅਸੀਂ ਉਹਨੂੰ ਅੱਗ ਤੇ ਕਾਬੂ ਪਾਇਆ।
ਜੀ।
ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ, 15-20 ਮਿੰਟ ਦੇ ਵਿੱਚ ਉਹ ਆ ਗਏ ਤਾਂ ਉਹਨਾਂ ਨੇ ਸਾਰਾ ਆਪਣਾ ਅੱਗ ਤੇ ਕਾਬੂ ਪਾਇਆ ਜੀ।
ਜਾਨੀ ਮਾਲੀ ਨੁਕਸਾਨ ਕਿੰਨਾ ਕੁ ਹੋਇਆ ਜੀ?
ਜਾਨੀ ਕੋਈ ਨੁਕਸਾਨ ਨਹੀਂ ਹੋਇਆ ਜੀ, ਮਾਲੀ ਆਪਣਾ ਸਵੇਰੇ ਦੇਖਦੇ ਹਾਂ ਜੀ ਕੀ ਨੁਕਸਾਨ ਹੋਇਆ ਜੀ, ਹਲੇ ਨਹੀਂ ਪਤਾ ਚੱਲ ਰਿਹਾ ਜੀ ਇੱਥੇ।
ਜੀ। ਸੋ ਦਰਸ਼ਕੋ, ਮੈਂ ਦੱਸ ਦੇਵਾਂ ਕਿ ਇਹ ਜਿਹੜੀ ਘਟਨਾ ਹੈਗੀ ਮੌਕੇ ਤੇ ਮੌਜੂਦ ਸੀ। ਇਹਨਾਂ ਦਾ ਕਹਿਣਾ ਕਿ ਤੁਸੀਂ ਦੇਖ ਸਕਦੇ ਹੋ ਜੋ ਇੱਥੇ ਟਰਾਂਸਫਾਰਮਰ ਰੱਖੇ ਹੋਏ ਸੀ ਤਾਂ ਸਾਰਾ ਜਿਹੜਾ ਉਹ ਨਸ਼ਟ ਹੋ ਚੁੱਕਿਆ ਤੇ ਜਿਹੜੇ ਇਹਨਾਂ ਦੇ ਮੁਲਾਜ਼ਮ ਲੱਗੇ ਹੋਏ ਨੇ, ਐਕਸਟੈਂਸ਼ਨ ਪਏ ਨੇ ਇੱਥੇ, ਤੇ ਫਾਇਰ ਬ੍ਰਿਗੇਡ ਦੀ ਗੱਡੀ ਦੀ ਹੈਲਪ ਦੇ ਨਾਲ ਵੀ ਜਿਹੜਾ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਫਿਲਹਾਲ ਗੱਲਬਾਤ ਕੀਤੀ ਆ, ਇਹਨਾਂ ਦਾ ਕਹਿਣਾ ਕਿ ਹਲੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਮਾਲੀ ਨੁਕਸਾਨ ਆ ਜੋ ਵੈਰੀਫਾਈ ਕੀਤਾ ਜਾਣਾ, ਉਹ ਸਵੇਰੇ ਪਤਾ ਲੱਗੇਗਾ। ਫਿਲਹਾਲ ਨਵੇਂ ਸਾਲ ਤੇ ਇਹ ਬਹੁਤ ਵੱਡੀ ਘਟਨਾ ਹੋ ਸਕਦੀ ਸੀ, ਪਰ ਬਹੁਤ ਵੱਡਾ ਬਚਾਅ ਹੋ ਗਿਆ। ਤੇ ਤਮਾਮ ਤਸਵੀਰਾਂ ਜਿਹੜੀਆਂ ਇਹ ਦੇਵੀ ਚੰਦ AND sons ਸ਼ੈੱਲਰ ਦੀਆਂ ਦੇਖ ਰਹੇ ਹੋ। ਤਾਂ ਜੋ ਸ਼ਾਰਟ ਸਰਕਟ ਹੋਇਆ ਸੀ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਟਰਾਂਸਫਾਰਮਰ ਲੱਗਿਆ ਜੋ ਕਿ ਤਾਰਾਂ ਨੇ ਸੜ ਕੇ ਬਿਲਕੁਲ ਸੁਆਹ ਹੋ ਚੁੱਕੀਆਂ ਨੇ। ਸੋ ਬਹੁਤ ਵੱਡਾ ਹਲੇ ਵੀ ਜਿਹੜਾ ਸੇਕ ਇੱਥੋਂ ਆ ਰਿਹਾ ਤੇ ਪਰ ਫਾਇਰ ਬ੍ਰਿਗੇਡ ਔਰ ਜੋ ਮੌਕੇ ਤੇ ਇੱਥੇ ਮੁਲਾਜ਼ਮ ਸੀ ਇਹਨਾਂ ਦੇ, ਉਹਨਾਂ ਦੀ ਜਿਹੜੀ ਸੂਝ-ਬੂਝ ਦੇ ਨਾਲ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ। ਸੋ ਗੱਲਬਾਤ ਕਰਦੇ ਆਫ the record ਕਿ ਕਿਹੜੀ ਕਿਹੜੀ ਜਿਹੜੀ ਚੀਜ਼ ਦਾ ਨੁਕਸਾਨ ਹੋਇਆ ਤੇ ਤਮਾਮ ਜਿਹੜੀਆਂ ਤਸਵੀਰਾਂ ਇਹ ਤੁਸੀਂ ਨਿਹਾਲ ਸਿੰਘ ਵਾਲਾ ਦੇ ਦੇਵੀ ਚੰਦ AND sons ਸ਼ੈੱਲਰ ਦੀਆਂ ਦੇਖ ਰਹੇ ਹੋ।